ਪਸ਼ੂ ਪਾਲਣ ਵਿਭਾਗ ਪੰਜਾਬ ਸਰਕਾਰ ਵੱਲੋਂ ਇਸ ਇਲਾਕੇ ਦੇ ਅੰਦਰ ਜਿਹੜੀ ਉਹ ਪਸ਼ੂਆਂ ਦੀ ਪੇਡ ਭਰਨ ਲਈ ਕਹ ਸਕਦਾ ਆਪਾਂ ਵੀ ਉਹਨਾਂ ਨੂੰ ਜਿਹੜੀ ਉਹ ਮੰਡੀਆਂ ਜਾ ਰਹੀ ਹੈ ਫੀਡ ਸੋ ਅੱਜ ਮਾਰਕਡ ਦੀ ਵਧੀਆ ਫੀਡ ਜਿਹੜੀ ਆ 100 ਪਰਿਵਾਰਾਂ ਨੂੰ ਵੰਡੀ ਆ ਜਨਿਆਲ ਦੇ ਨਾਲ ਨਾਲ ਅਨਿਆਲ ਪਿੰਡ ਦੇ ਅੰਦਰ ਫਤੋਚੱਕ ਦੇ ਅੰਦਰ ਵੀ ਜਿਹੜੀ ਉਹ ਇਹ ਫੀਡ ਜਿਹੜੀ ਵੰਡੀ ਗਈ ਆ ਸੋ ਹਰ ਤਰ੍ਹਾਂ ਦਾ ਉਹ ਜੀਵ ਮਨੁੱਖ ਹੋਵੇ ਮਤਲਬ ਪਸ਼ੂ ਹੋਣ ਔਰ ਜਿਹੜੀ ਸਾਡੀ ਉਹ ਇੱਕ ਪਰੰਪਰਾ ਆ ਸਾਡਾ ਇੱਕੋ ਸਲੋਗਨ ਆ ਪੰਛੀ ਬੋਲਣ ਮਿੱਠੜੇ ਬੋਲ ਰੱਖਣ ਕੁਦਰਤ ਦਾ ਸੰਤੋਲ ਸੂਏ ਪਸ਼ੂ ਪੰਛੀ ਪਖੀੜੇ ਆ ਇਹ ਵੀ ਸਾਡੇ ਕੁਦਰਤ ਦੀ ਨਿਆਮਤ ਆ ਸਾਨੂੰ ਧਰਤੀ ਦੇ ਉੱਤੇ ਇਹ ਜਿਹੜੇ ਬੇਜਵਾਨੇ ਆ ਜਿਨ੍ਹਾਂ ਦੇ ਨਾਲ ਪੇਟ ਲੱਗੇ ਉਹਨਾਂ ਦਾ ਵੀ ਟਿੱਡ ਪਰਣਾ ਇਸ ਸੌਖੀ ਹਾਲਤਾਂ ਦੇ ਅੰਦਰ ਚਲਤੀ ਜ਼ਰੂਰ ਆ ਪਰ ਮੈਂ ਲੋਕਾਂ ਨੂੰ ਭਰੋਸਾ ਦਿਵਾਉਣਾ ਕਿ ਹਰ ਇੱਕ ਥਾਂ ਦੇ ਉੱਤੇ ਜਿੱਥੇ ਵੀ ਲੋੜ ਹੈਗੀ ਆ ਅਸੀਂ ਫੀਡ ਚਾਰਾ ਟੂੜੀ ਕਈ ਤਰ੍ਹਾਂ ਦਾ ਮਦਦ ਦੇ ਰਹੇ ਆ ਤੇ ਨਾਲ ਦੇ ਨਾਲ ਪੰਜਾਬ ਸਰਕਾਰ ਨੇ ਇਹਨਾਂ ਦਿਨਾਂ ਦੇ ਅੰਦਰ ਜਿਹੜਾ ਮੂੰਹ ਫੋਰ ਦੀ ਬਿਮਾਰੀ ਲਈ ਟੀਕਾ ਲੱਗਦਾ ਉਹ ਵੀ ਗਾਲ ਕੋ ਟੁੱਟੀਗਾ ਜਿਹਨੂੰ ਆਪਾਂ ਕਹਿੰਦੇ ਆ ਉਹ ਵੀ ਫ੍ਰੀ ਕਰ ਦਿੱਤਾ ਜਿਹੜਾ ਖਾਸ ਹਾਲਤਾਂ ਦੇ ਵਿੱਚ ਜਿਹੜਾ ਪਹੁੰਚ ਪੰਜਾਬ ਦੇ ਅੰਦਰ ਸੋਜਨਿਆਲ ਪਿੰਡ ਦੇ ਵਿੱਚ ਅੱਜ ਫੀਰ ਵੰਡੀ ਹੈ ਤੋਂ ਬਾਅਦ ਅਨਿਆਲ ਔਰ ਫਤੂ ਜਗਤ ਦੇ ਵਿੱਚ ਵੀ ਵੰਡੀ ਜਾਣੀ ਹੈ